ਮਨ ਨਰਮਤ ਆਪਣੀ ਆਤਮਾ ਨਾਲ ਆਤਮਾ ਨਾਲ ਜੇ ਅਸੀਂ ਖੁਦਾ ਦੀ ਸੇਵਾ ਕਰਾਂਗੇ ਤਾਂ ਖੁਦਾ ਸਾਨੂੰ ਵਧਾਏਗਾ ਬਰੋ ਹਲੇਲੂਇਆ ਜੀ ਧਨ ਨਾਲ ਮਤਲਬ ਆਪਣੀ ਮਿਹਨਤ ਨਾਲ ਕਮਾਇਆ ਹੋਇਆ ਧਨ ਦੇ ਨਾਲ ਜੋ ਦਸਮਾ ਸਾਇਆ ਜਿਹੜਾ ਖੁਦਾ ਦੀ ਸੇਵਾ ਚ ਪੀਚਾਂਗੇ ਤਾਂ ਖੁਦਾ ਕੀ ਕਰੇਗਾ ਸਾਡੇ ਖਾਣ ਵਾਲੇ ਨੂੰ ਝਿੜਕੇਗਾ ਬਰੋਧੀ ਨੂੰ ਠੀਕ ਹੈ ਨਾ ਉਹ ਸਭ ਜਿੰਨਾ ਉਹਨੇ ਖਾਧਾ ਆ ਪ੍ਰਾਣੀਆਂ ਪੀੜੀ ਤੋਂ ਸਾਰਾ ਪਰਮਿਸ਼ਨ ਖਿੱਚ ਕੇ ਲਿਆ ਕਰੋ ਵਾਪਸ ਦੇਗਾ ਤੇ ਹੈ ਸਾਰੇ ਹਾਲੇ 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 ਇੱਕ ਧੰਨ ਤੁਹਾਨੂੰ ਖਿੱਚਦਾ ਦੇਖੋ ਪੈਸਾ ਕਮਾਉਣ ਲਈ ਪੈਸਾ ਲਾਇਆ ਜਾਂਦਾ ਨੂੰ ਇਸੇ ਤਰ੍ਹਾਂ ਅਸੀਂ ਜਦੋਂ ਆਪਾਂ ਸੰਸਾਰਿਕ ਚੀਜ਼ਾਂ ਤੇ ਪੈਸਾ ਲੋਣੇ ਪੈਸਾ ਕਮਾਉਂਦੇ ਤੇ ਜਦੋਂ ਅਸੀਂ ਖੁਦਾ ਦੇ ਕੰਮਾਂ ਤੇ ਪੈਸਾ ਲਾਵਾਂਗੇ ਤਾਂ ਖੁਦਾ ਸਾਨੂੰ ਸਾਡੀਆਂ ਪਿਛਲੀਆਂ ਸਾਡਾ ਖੋਇਆ ਹੋਇਆ ਜਿੰਨਾ ਤੋਂ ਅੰਦਰ ਸਾਡੇ ਪੁਰਾਣੇ ਸੱਤ ਪੀੜੀਆਂ ਨੂੰ ਵਾਪਸ ਦੇ ਦੇਗਾ ਪਰਮਿਸ਼ਨ ਵਾਦਾ ਕਰਦਾ ਆ ਜੋਏ ਦੀ ਕਿਤਾਬ ਦੇ ਵਿੱਚ ਕਿ ਜਿੰਨਾ ਤੁਹਾਡਾ ਲਾਸ ਹੋਇਆ ਮੈਂ ਤੈਨੂੰ ਫਿਰ ਤੋਂ ਵਾਪਸ ਦੇਵਾਂਗਾ ਬੋਲੋ ਹallelujah ਇਹ ਕਿਹਦੇ ਪਤਾ ਕਿ ਲਾਜਰ ਦਾ ਸਰੀਰ ਜਿਹੜਾ ਸੀਗਾ ਉਹ ਮਰ ਗਿਆ ਸੀਗਾ ਗੜ ਗਿਆ ਸੀ ਸੜ ਗਿਆ ਸੀਗਾ 4 ਦਿਨ ਦਾ ਮਰਦਾ ਜਿਹੜਾ ਅੰਦਰ ਦਾ ਸੀ ਗੜ ਜਾਂਦਾ ਸਮਝਦੇ ਗੱਲ ਨੂੰ ਤੇ ਫਿਰ ਤੋਂ ਪ੍ਰਭੂ ਨੇ ਤਾਜਾ ਕਰਕੇ ਉਪਾਰ ਕਰ ਦਿੱਤਾ ਕੱਟਦਾ ਨੂੰ ਜੀਵਦਾ ਕੀਤਾ ਕਿੰਨਿਆਂ ਨੂੰ ਪਤਾ ਆ ਹallelujah ਤੇ ਮੁਸਲਮ ਜਿਹੜੇ ਲੋਕ ਆ ਉਹ ਕਹਿੰਦੇ ਯਿਸੂ ਮਸੀਹ ਸਾਡਾ ਜਿਹੜਾ ਪੈਗੰਬਰ ਆ ਉਹ ਕਦੀ ਮਰੀਆਂ ਦੀਆਂ ਆਉਣ ਨੂੰ ਮਾਰ ਸਕਦਾ ਆ ਪਰ ਬਾਈਬਲ ਕਹਿੰਦੀ ਆ ਕਿ ਪ੍ਰਭੂ ਯਿਸੂ ਖ੍ਰਿਸਤ ਸੱਚਮੁੱਚ ਮਾਰੇ ਗਏ ਆ ਕਿਉਂ ਮਾਰੇ ਗਏ ਸਾਡੇ ਗੁਨਾਹਾਂ ਦੇ ਲਈ ਉਹਨੇ ਆਪਣੇ ਆਪ ਨੂੰ ਸਾਡੇ ਲਈ ਮਰਨ ਦਿੱਤਾ ਆ ਠੀਕ ਹੈ ਨਾ ਤਾਂ ਕਿ ਸਾਡੇ ਉਹਦੇ ਲਹੂ ਨਾਲ ਸਾਡੇ ਪਾਪ ਧੁੱਤੇ ਜਾਣਗੇ ਹallelujah ਠੀਕ ਹੈ ਨਾ ਸੋ ਇਸੇ ਤਰ੍ਹਾਂ ਅੱਜ ਉਹਨਾਂ ਨੂੰ ਵੀ ਯਿਸੂ ਨੂੰ ਅਕਸੈਪਟ ਕਰਨ ਦੀ ਜ਼ਰੂਰਤ ਆ ਆਪਣਾ ਉਤਾਰ ਕਰਤਾ ਤਾਂ ਕਿ ਉਥਾਰ ਪਾਉਣ ਤੇ ਕਿਉਂਕਿ ਸਵਰਗ ਚ ਜਾਣ ਵਾਲਾ ਹੋਰ ਕੋਈ ਵੀ ਦੂਜਾ ਰਸਤਾ ਨਹੀਂ ਹੈ ਸਿਰਫ ਯਿਸੂ ਮਸੀਹ ਦੂਜਾ ਰਸਤਾ ਹੈ ਬੁਰ ਹ Alleluia ਤੇ ਜਿਸ ਰਸਤੇ ਤੇ ਤੁਹਾਨੂੰ ਮੈਨੂੰ ਆਪਾਂ ਨੂੰ ਸਾਰਿਆਂ ਨੂੰ ਖੜੇ ਕਰਤਾ ਪ੍ਰਭੂ ਨੇ ਤੋਰ ਦਿੱਤਾ ਕਿ ਤੁਸੀਂ ਉਹਨੂੰ ਪਾਤੇ ਜਾਓ ਤਾਂ ਆਪਾਂ ਕੀ ਕੰਨਾ ਪਾਤੇ ਜਾਣਾ ਬੁਰ ਹ Alleluia ਹਰ ਦਿਨ ਆਪਾਂ ਇਹ ਸੋਚ